ਦੋਸਤੋ, ਕੀ ਹਾਲ ਚਾਲ ਨੇ ਜੀ? ਤੇ ਅੱਜ ਖੜੇ ਆ ਜੀ ਮੁਕੰਦਪੁਰ, ਤੇ ਆਹ ਬੋਰਡ ਲੱਗਿਆ ਹੋਇਆ ਹੈ ਰਾਧਾ ਸੁਆਮੀ ਸਤਸੰਗ ਬਿਆਸ ਵਾਲਿਆਂ ਦਾ। ਤੇ ਇਧਰਲੇ ਪਾਸੇ ਨੂੰ ਜਦੋਂ ਆਪਾਂ ਜਾਂਦੇ ਆ ਤੇ ਇਹ ਆਉਂਦਾ ਜੀ ਫਿਲੌਰ ਵਾਲੇ ਪਾਸੇ ਰੋਡ, ਅੱਪਰੇ ਵਾਲਾ ਰੋਡ। ਤੇ ਨਾਲ ਇਧਰਲੇ ਪਾਸੇ ਇੱਕ ਅੱਜ ਨਵੀਂ ਲੋਕੇਸ਼ਨ ਤੇ ਆਏ ਆ। ਲੋਕੇਸ਼ਨ ਕਿਹੜੀ ਹੈ ਜੀ? ਉਹ ਉਹ ਹੈਗੀ ਆ ਜੀ ਇਧਰਲੇ ਪਾਸੇ ਦਸ ਸਲਾਈਸ, ਤੇ ਇਹ ਇੱਕ ਪੀਜ਼ਾ ਸ਼ਾਪ ਹੈ ਜੀ। ਅੱਜ ਇਹਦੀ ਓਪਨਿੰਗ ਹੋ ਰਹੀ ਆ। ਤੇ ਇੱਥੇ ਦੂਜੀ ਗੱਲ ਵੱਡੀ ਇਹ ਆ ਵੀ ਪੰਜਾਬ 'ਚ ਪੰਜਾਬੀ ਭਰਾ ਜਿਹੜੇ ਆ ਹੁਣ ਆਪਣੇ ਕੰਮਾਂ ਕਾਰਾਂ ਨੂੰ ਲੈ ਕੇ ਹੁਣ ਥੋੜ੍ਹਾ ਜਿਹਾ ਸੀਰੀਅਸ ਹੋ ਚੁੱਕੇ ਨੇ, ਕਿ ਮੇਨ ਚੀਜ਼ ਤੁਹਾਨੂੰ ਇੱਥੇ ਦਿਖਾ ਦਈਏ ਵੀ ਇੱਥੇ ਜਿਹੜਾ ਪੂਰਾ ਦਾ ਪੂਰਾ ਜਿਹੜਾ ਆਊਟਲੈਟ ਹੈਗਾ ਉਹ ਪੂਰੇ ਪੰਜਾਬੀ ਭਰਾਵਾਂ ਦਾ ਆ। ਇੱਥੇ ਕੋਈ ਵੀ ਮਿਲੋ ਹੋਰ ਚੀਜ਼ ਨਹੀਂ। ਤੇ ਸਭ ਤੋਂ ਵੱਡੀ ਗੱਲ ਆ ਵੀ ਇੱਥੇ ਪੰਜਾਬੀ ਪਰਿਵਾਰ ਸਾਰਾ ਆਪ ਕੰਮ ਕਰ ਰਿਹਾ। ਤੇ ਇੱਕ ਤੁਹਾਨੂੰ ਇੱਥੋਂ ਦਿਖਾ ਦਿੰਦੇ ਆ ਜੀ ਦਸ ਸਲਾਈਸ। ਤੇ ਇੱਧਰ ਭਾਜੀ ਚਾਹ ਪੀ ਰਹੇ। ਭਾਜੀ ਕਿਵੇਂ?
ਬਹੁਤ ਵਧੀਆ ਭਾਜੀ।
ਭਾਜੀ ਉਹ ਬਰਫੀ ਚੈੱਕ ਕਰ ਲਿਓ, ਦੂਜੀ ਤਾਂ ਨਹੀਂ ਹੈਗੀ?
ਨਹੀਂ, ਡਰਦੀ ਦੀ ਨਹੀਂ ਭਾਜੀ ਇਹ।
ਨਹੀਂ, ਦੋ ਸੌ ਰੁਪਏ ਵਾਲੀ ਨਾ ਹੋਵੇ। ਤੇ ਲਓ ਜੀ, ਅੰਦਰ ਤੁਹਾਨੂੰ ਲੈ ਕੇ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਵੀ ਅੰਦਰ ਦਾ ਮਾਹੌਲ ਕਿਵੇਂ ਦਾ ਆ। ਤੇ ਹਜੇ ਪ੍ਰੋਪਰ ਸੈਟਿੰਗ ਜਿਹੜੀ ਹੈਗੀ ਅਜੇ ਹੋਣ ਵਾਲੀ ਹੈ, ਕਿਉਂਕਿ ਅੱਜ ਨਿਊਲੀ ਓਪਨ ਆ। ਤੇ ਵੈਸੇ ਅੰਦਰ ਆ ਇਹਨਾਂ ਦਾ ਰਿਸੈਪਸ਼ਨ ਏਰੀਆ ਆ ਗਿਆ, ਤੇ ਨਾਲ ਇਹਨਾਂ ਨੇ ਜਿਹੜਾ ਹੈਗਾ ਅੰਦਰ ਓਪਨ ਕਿਚਨ ਆ ਲਗਭਗ, ਜਿਹੜਾ ਇਹਦਾ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕੀਤਾ ਹੋਇਆ। ਤੇ ਤੁਹਾਨੂੰ ਦਿਖਾ ਦਿੰਦੇ ਇੱਥੇ ਅਸੀਂ। ਤੇ ਇਹ ਹੈ ਜੀ ਪ੍ਰੋਪਰ ਸੈਟਅਪ ਇਹਨਾਂ ਦਾ, ਜਿੱਥੇ ਪੀਜ਼ਾ ਵਗੈਰਾ ਰੈਡੀ ਕਰਦੇ ਨੇ। ਤੇ ਇਧਰ ਸਾਡੇ ਨਾਲ ਮੈਮ, ਕੀ ਤੁਹਾਡਾ?
ਸਿਮਰਨ।
ਸਿਮਰਨ। ਤੇ ਮੈਮ ਤੁਹਾਡਾ? ਦਵਿੰਦਰ। ਇਹ ਰੈਸਟੋਰੈਂਟ ਤੁਹਾਡਾ ਤੁਸੀਂ ਆਪਣਾ ਸ਼ੁਰੂ ਕੀਤਾ ਨਾ, ਪੀਜ਼ਾ ਸ਼ਾਪ ਜਿਹੜੀ ਹੈ ਸਲਾਈਸ। ਤੇ ਮੈਨੂੰ ਦੱਸੋ ਵੀ ਕਿਹੜੇ ਕਿਹੜੇ ਆ ਜਿਹੜੇ ਪੀਜ਼ੇ ਦਾ ਸਾਈਜ਼ ਨੇ, ਕਿਹੜੇ ਕਿਹੜੇ ਹੈਗੇ ਤੇ ਕਿਹੜੇ ਕਿਹੜੇ ਬਣਾਉਣ ਲੱਗੇ ਹੋਏ ਤੁਸੀਂ?
ਸਰ, ਇਹ ਸਮਾਲ ਸਾਈਜ਼ ਹੈ, ਮੀਡੀਅਮ ਹੈ ਔਰ ਲਾਰਜ ਹੈ।
ਜੀ ਜੀ
ਆਪਾਂ ਇੱਕ ਤਿੰਨ ਤਰ੍ਹਾਂ ਦੇ ਪੀਜ਼ੇ ਲਾਉਣ ਲੱਗੇ ਹਾਂ।
ਜੀ।
ਇੱਕ ਆਪਾਂ ਲਾਵਾਂਗੇ ਗ੍ਰੀਨ ਹੈਵਨ, ਇੱਕ ਲਾਵਾਂਗੇ ਸਿੰਪਲ ਵੈਜੀ ਔਰ ਇੱਕ ਲਾਵਾਂਗੇ ਸਪਾਈਸੀ ਵੈਜ
ਅੱਛਾ, ਮੈਨੂੰ ਇੱਕ ਚੀਜ਼ ਦੱਸੋ ਵੀ ਇੱਥੇ ਵੈਜੀਟੇਰੀਅਨ ਆ ਜਾਂ ਨਾਨ ਵੈਜ ਦੋਨੋਂ ਹੀ ਆ?
ਸਰ, ਆਪਾਂ ਨੂੰ ਦੋਨੋਂ ਹੀ ਮਿਲ ਜਾਣਗੇ, ਵੈਜ ਔਰ ਨਾਨ ਵੈਜ।
ਵੈਜ ਔਰ ਨਾਨ ਵੈਜ ਦੋਨੋਂ ਮਿਲਣਗੇ।
ਹਾਂਜੀ।
ਅੱਛਾ, ਜਿਹੜਾ ਦਾ ਸਲਾਈਸ ਹੈਗਾ, ਇਹ ਪਹਿਲੀ ਬ੍ਰਾਂਚ ਇੱਥੇ ਆ ਜਾਂ ਪਹਿਲਾਂ ਹੋਰ ਵੀ ਕਿਤੇ ਆ?
ਸਰ, ਫਸਟ ਬ੍ਰਾਂਚ ਇੱਥੇ ਹੀ ਖੁੱਲ੍ਹ ਰਹੀ ਹੈ।
ਅੱਛਾ, ਫਸਟ ਬ੍ਰਾਂਚ ਜਿਹੜੀ ਹੈਗੀ ਆ ਤੁਸੀਂ ਇੱਥੇ ਖੋਲ ਰਹੇ ਹੋ।
ਹਾਂਜੀ।
ਤੇ ਨਾਲ ਹੋਰ ਇਸ ਤੋਂ ਇਲਾਵਾ ਪੀਜ਼ਾ ਤਾਂ ਤੁਹਾਡੇ ਇੱਕ ਮੇਨ ਹੋ ਗਿਆ, ਉਹ ਇਸ ਤੋਂ ਪਾਰਟ ਹੋਰ ਨੈਕਸਟ ਪਾਰਟ ਕੀ ਹੈਗਾ ਆ?
ਸਰ, ਆਪਣੇ ਕੋਲ ਸਾਰਾ ਕੁਛ ਕੰਟੀਨੈਂਟਲ 'ਚ ਹੋਏਗਾ, ਜਿਵੇਂ ਕਿ ਬਰਗਰ ਹੋ ਗਏ, ਪਾਸਤਾ, ਮਰੀਨ, ਸੈਂਡਵਿਚ, ਪੀਜ਼ਾ ਤਾਂ ਤੁਹਾਨੂੰ ਪਤਾ ਹੀ ਹੈ, ਬੇਸਿਕ ਸਾਰੇ ਰੈਸਟੋਰੈਂਟ 'ਚ ਹੁੰਦਾ ਹੀ ਹੈ।
ਓਕੇ ਹੂੰ ਜੀ।
ਆਪਾਂ ਸਾਰਾ ਕੰਟੀਨੈਂਟਲ ਫੂਡ ਇੱਥੇ ਬਣਾਵਾਂਗੇ, ਜਿਵੇਂ ਫਰਾਈਜ਼ ਹੋ ਗਏ, ਸਾਈਡ ਆਰਡਰ, ਸਨੈਕਸ ਵਗੈਰਾ ਸਾਰੇ ਹੋਣਗੇ।
ਓਕੇ, ਇੱਕ ਚੀਜ਼ ਹੋਰ ਦੱਸੋ ਜੀ, ਦਾ ਸਲਾਈਸ, ਸਲਾਈਸ ਦਾ ਮਤਲਬ ਵੀ ਤੁਸੀਂ ਪੀਜ਼ੇ ਨੂੰ ਪ੍ਰੈਫਰੈਂਸ ਦੇ ਰਹੇ ਹੋ ਨਾ, ਮਤਲਬ ਮੇਨ ਤੁਹਾਡਾ ਇੱਥੇ ਪੀਜ਼ਾ ਹੀ ਆ, ਬਾਕੀ ਸਾਈਡ ਆ ਨਾ, ਸਾਈਡ ਸਾਈਡਰ ਨੇ, ਬਟ ਮੇਨ ਤੁਹਾਡਾ ਜਿਹੜਾ ਪੀਜ਼ਾ ਨਾ।
ਹਾਂਜੀ। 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 ਪੀਜ਼ਾ। ਹਾਂਜੀ।
ਓਕੇ ਜੀ। ਤੇ ਕੌਣ ਬਣਾ ਰਿਹਾ ਪਹਿਲਾਂ ਤਾਂ ਦੱਸੋ ਜੀ, ਤੁਸੀਂ ਬਣਾ ਰਹੇ ਹੋ ਕਿ ਭੈਣ ਜੀ ਬਣਾ ਰਹੇ ਨੇ?
ਅਸੀਂ ਦੋਨੇ ਬਣਾ ਕੇ ਤੁਹਾਨੂੰ।
ਦੋਨੇ ਬਣਾਓਗੇ? ਚਲੋ ਜੀ, ਪਲੀਜ਼ ਆਪਾਂ ਤੁਸੀਂ ਕਰੋ ਰੈਡੀ, ਨਾਲੇ ਦੇਖਦੇ ਆ ਵੀ ਕਿਵੇਂ ਕਿਵੇਂ ਤੁਸੀਂ ਇਹਨੂੰ ਕਰਦੇ ਹੋ।
ਹਾਂਜੀ। ਆਓ ਆਂਟੀ।
ਅੱਛਾ, ਜਿਹੜਾ ਡੋ ਹੁੰਦਾ ਤੁਹਾਡਾ ਇਹ ਰੈਡੀ ਹੁੰਦਾ ਆਪਣਾ ਬਣਾ ਬਣਾਉਂਦੇ ਹੋ?
ਹਾਂਜੀ ਸਰ, ਸਾਡੀ ਫਰੈਸ਼ ਡੋ ਹੁੰਦੀ ਹੈ।
ਓਕੇ ਜੀ। ਵਾਹ ਜੀ ਵਾਹ, ਇਹ ਕਿਹੜੀ ਆ ਗਈ? ਪਾਸਤਾ ਸੌਸ ਹੈਗੀ ਇਹ?
ਹਾਂਜੀ, ਪੀਜ਼ਾ ਪਾਸਤਾ ਸੌਸ ਹੈ ਸਰ ਇਹ।
ਕੀ ਬਾਤ ਹੈ ਜੀ।
ਅੱਛਾ, ਤੁਹਾਡੇ ਕੋਲ ਸ਼ੈਫ ਵੀ ਹੈਗੇ ਕਿ ਤੁਸੀਂ ਆਪ ਹੀ ਕੰਮ ਕਰਦੇ ਸਾਰੇ ਇੱਥੇ?
ਸ਼ੈਫ ਵੀ ਹੈਗੇ, ਅਸੀਂ ਆਪ ਵੀ ਕਰੀਦਾ ਹੈ।
ਤੇ ਅੱਜ ਨਵੇਂ ਨਵੇਂ ਦਾ ਚਾਅ ਆ ਕਿ ਬਾਅਦ 'ਚ ਵੀ ਕਰੋਗੇ?
ਬਾਅਦ ਚ ਵੀ ਕਰਾਂਗੇ।
ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ। ਫਿਰ ਤਾਂ ਫਿਰ ਤਾਂ ਬਹੁਤ ਵਧੀਆ।
ਬਲੈਂਡ ਕਿੱਥੇ ਗਈ?
ਇੱਕ ਇੱਕ ਚੀਜ਼ ਹੋਰ ਵੀ ਹੈ ਨਾ, ਪੰਜਾਬ ਦੇ ਵਿੱਚ ਖਾਸ ਕਰਕੇ ਪੰਜਾਬੀ ਜਿਹੜੇ ਲੋਕ ਹੁੰਦੇ ਨੇ, ਥੋੜ੍ਹੇ ਪੰਜਾਬੀ ਕੰਮ ਨੂੰ ਘੱਟ ਸੀਗੇ, ਕਿਉਂਕਿ ਆਪਣਾ ਏਰੀਆ ਜਿਹੜਾ ਸਾਰਾ ਪੂਰਾ ਦਾ ਪੂਰਾ ਇੱਕ ਜਿਹੜਾ ਦੁਆਬਾ ਬੈਲਟ ਹੈਗੀ ਹੈ, ਐਨ ਆਰ I belt ਹੈ ਨਾ, ਤੇ ਕੰਮਕਾਰ ਨੂੰ ਲੋਕ ਬਸ ਨਿਆਣੇ ਆਪਣੇ ਘੱਟ ਕਰਦੇ, ਬਾਹਰ ਨੂੰ ਜ਼ਿਆਦਾ ਚਾਹੁੰਦੇ ਸੀਗੇ। ਤੇ ਭਾਈ ਜੀ ਹੁਣ ਕਿਵੇਂ, ਹੁਣ ਕੰਮ ਖੋਲ ਕੇ ਦੇ ਦਿੱਤਾ ਵੀ ਹੁਣ ਇਹ ਤਾਂ ਲੱਗਦਾ ਵੀ ਨਿਆਣੇ ਇੱਥੇ ਰਹਿਣਗੇ।
ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ। ਅੱਛਾ, ਕਿੰਨੀ ਕਿੰਨੀ ਟੌਪਿੰਗਸ ਕਿੰਨੀ ਕਿੰਨੀ ਐਡ ਕਰਦੇ ਹੋ ਤੁਸੀਂ? ਤਿੰਨ ਤਿੰਨ, ਚਾਰ ਚਾਰ ਟੌਪਿੰਗਸ ਕਿ ਤਿੰਨ ਤਿੰਨ ਨੇ?
ਹਾਂਜੀ ਸਰ, ਨੀਚੇ ਜਿਹੜੀ ਟੋਪਿੰਗਸ ਆਪਣੀ ਤਿੰਨ ਤਰ੍ਹਾਂ ਦੀ ਹੁੰਦੀ ਹੈ, ਕੈਪਸੀਕਮ, ਟਮਾਟੋ ਔਰ ਅਨੀਅਨ, ਕਿਉਂਕਿ ਟੇਸਟ ਦੇ ਲਈ ਸਾਨੂੰ ਤੀਜੇ ਟੋਪਿੰਗ ਚਾਹੀਦੀ ਹੈ।
ਅੱਛਾ ਜੀ, ਓਕੇ ਜੀ। ਅੱਛਾ, ਮੈਨੂੰ ਉਹ ਗੱਲ ਦੱਸੋ, ਅਸੀਂ ਸਪਾਈਸੀ ਖਾਣਾ, ਸਪਾਈਸੀ ਵਾਸਤੇ ਕੁਝ ਐਕਸਟਰਾ ਹੁੰਦਾ?
ਹਾਂਜੀ ਸਰ, ਆਪਾਂ ਸਪਾਈਸੀ ਸੌਸ ਯੂਜ਼ ਕਰਾਂਗੇ ਪੀਜ਼ਾ ਪਾਸਤਾ ਦੇ ਨਾਲ।
ਓਕੇ, ਨਹੀਂ ਜੇ ਸਪਾਈਸੀ ਮਿਰਚ ਯੂਜ਼ ਕਰ ਲਓ ਜ਼ਿਆਦਾ ਨਹੀਂ ਵਧੀਆ?
ਆਪਾਂ ਜਿੱਦਾਂ ਤੁਹਾਨੂੰ ਚਾਹੀਦਾ ਉੱਦਾਂ ਕਰ ਸਕਦੇ ਹਾਂ। ਅਸੀਂ ਚਿੱਲੀ ਫਲਿਕਸ ਵੀ ਯੂਜ਼ ਕਰ ਸਕਦੇ ਹਾਂ। ਵੈਸੇ ਤਾਂ ਸਾਡੇ ਕੋਲ ਜੇ ਸਪਾਈਸੀ ਦੇ ਲਈ ਸੌਸ ਵੀ ਹੁੰਦੀ ਹੈ, ਅਸੀਂ ਉਹ ਵੀ ਯੂਜ਼ ਕਰ ਸਕਦੇ ਹਾਂ ਅਗਰ ਕਸਟਮਰ ਨੂੰ ਸਪਾਈਸੀ ਚਾਹੀਦਾ।
ਅੱਛਾ ਜੀ, ਓਕੇ ਜੀ। ਤੇ ਕੀ ਪ੍ਰਾਈਸ ਕੀ ਕੀ ਆ, ਕਿੱਥੋਂ ਸਟਾਰਟ ਹੈਗਾ ਪੀਜ਼ਾ ਤੁਹਾਡਾ?
ਸਰ, ਡੇਢ ਸੌ ਤੋਂ ਸਟਾਰਟ ਹੁੰਦੇ ਆ ਆਪਣੇ ਚੀਜ਼ ਪੀਜ਼ਾ ਤੋਂ।
ਅੱਛਾ ਜੀ, ਚੀਜ਼ ਪੀਜ਼ਾ ਡੇਢ ਸੌ ਤੋਂ ਸਟਾਰਟ ਆ।
ਹਾਂਜੀ।
ਮਤਲਬ ਆਹ ਜਿਹੜਾ ਪੀਜ਼ਾ ਬਣਾ ਰਹੇ ਹੋ ਇਹ ਡੇਢ ਸੌ ਰੁਪਏ ਦਾ?
ਨਹੀਂ ਸਰ, ਇਹ ਸਿੰਪਲ ਵੈਜ ਹੈ, ਇਹਦਾ ਪ੍ਰਾਈਸ ਵਨ ਏਟੀ ਏਟ ਤੋਂ ਸਟਾਰਟ ਹੋਏਗਾ।
ਓਕੇ, ਇਹ ਇੱਕ ਸੌ ਅਠਾਸੀ ਤੋਂ ਆ ਸਿੰਪਲ।
ਹਾਂਜੀ, ਜਿਹੜਾ ਚੀਜ਼ ਪੀਜ਼ਾ ਹੋਏਗਾ।
ਅੱਛਾ, ਓਕੇ, ਜਿਹੜਾ ਮਾਰਕੀਟ ਆ ਜਿਹਨੂੰ ਪੀਜ਼ਾ ਕਹਿ ਲੈਂਦੇ ਨੇ। ਚਲੋ ਵੈਸੇ ਤੁਹਾਨੂੰ ਅੰਦਾਜ਼ਾ ਦੇ ਦਿੰਦੇ ਆ ਜੀ, ਜਿਹੜਾ ਆਹ ਜਿਹੜਾ ਸਮਾਲ ਪੀਜ਼ਾ ਆ ਇਹ ਲਗਭਗ ਹੈਗਾ ਆ ਡੇਢ ਸੌ ਰੁਪਏ ਦਾ, ਹੈ ਨਾ। ਜਿਹੜਾ ਆ ਹੈਗਾ ਮੀਡੀਅਮ ਪੀਜ਼ਾ ਇਹ ਲਗਭਗ ਹੈਗਾ ਆ ਲਗਭਗ ਤਿੰਨ ਸੌ ਤੋਂ ਸਾਢੇ ਤਿੰਨ ਸੌ ਦੇ ਵਿੱਚ ਵਿੱਚ, ਠੀਕ ਹੈ।
ਆਹ ਵਾਲਾ ਕਿਹੜਾ ਲਾਉਣਾ?
ਤੇ ਜਿਹੜਾ ਇਹ ਲਾਰਜ ਪੀਜ਼ਾ ਪਿਆ ਇਹ ਲਗਭਗ ਹੈਗਾ ਆ ਤਿੰਨ ਸੌ ਰੁਪਏ ਤੋਂ ਲੈ ਕੇ ਚਾਰ ਸੌ ਦੇ ਰੇਂਜ ਦੇ ਵਿੱਚ ਵਿੱਚ, ਠੀਕ ਹੈ ਜੀ।
ਹਾਂਜੀ।
ਓਕੇ ਜੀ। ਤੇ ਕਿੰਨਾ ਟ- ਅੱਛਾ, ਇਹਦੇ ਉੱਤੇ ਹੁਣ ਨੈਕਸਟ ਐਕਸਟਰਾ ਟੌਪਿੰਗ ਹੋਰ ਐਡ ਕਰਤੀ ਹੈ ਤੁਸੀਂ?
ਹਾਂਜੀ, ਇਹਦੇ ਵਿੱਚ ਐਕਸਟਰਾ ਟੋਪਿੰਗ ਉੱਪਰ ਹੋਣਗੀ, ਇਹ 'ਤੇ ਅਲੱਗ-ਅਲੱਗ ਟੋਪਿੰਗਸ ਹੋਣਗੀਆਂ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਓਕੇ ਜੀ।
ਮਨਚੂਰੀਅਨ ਕਟਿੰਗ
ਤੇ ਇਹ ਮੈਂ ਐਡਰੈਸ ਵੀ ਤੁਹਾਨੂੰ ਮੈਂ ਆਪ ਹੀ ਦੱਸ ਦਿੰਦਾ ਜੀ। ਇਹ ਜਿਹੜਾ ਰੋਡ ਹੈ ਜੀ ਬੰਗਿਆਂ ਤੋਂ ਆਉਂਦਾ ਹੈ ਜੀ, ਆਪਣੇ ਨੂੰ ਜਿਹੜਾ ਜਾ ਰਿਹਾ ਰੋਡ ਹੈ, ਤੇ ਇੱਥੇ ਸਤਸੰਗ ਬਿਆਸ ਘਰ ਦੇ ਬਿਲਕੁਲ ਸਾਹਮਣੇ ਔਨ ਰੋਡ ਦੇ ਉੱਤੇ ਜਿਹੜਾ ਹੈਗਾ ਦਸ ਸਲਾਈਸ ਹੈ। ਤੇ ਫਲੋਰ ਵਾਲੇ ਪਾਸੇ ਜੇ ਤੁਸੀਂ ਆਉਂਦੇ ਹੋ ਤੇ ਬਿਲਕੁਲ ਜਦੋਂ ਤੁਸੀਂ ਐਂਟਰੀ ਕਰਦੇ ਹੋ, ਤੁਸੀਂ ਆਪਣੇ ਨੂੰ ਆਪਣੇ ਤੋਂ ਆ ਕੇ ਫ- ਮੁਕੰਦਪੁਰ ਐਂਟਰ ਕਰਦੇ ਹੋ ਤਾਂ ਨਾਲ ਹੀ ਤੁਹਾਨੂੰ ਦਸ ਸਲਾਈਸ ਜਿਹੜਾ ਆ ਤੁਹਾਡੇ ਸੱਜੇ ਪਾਸੇ ਤੁਹਾਨੂੰ ਦਿਸ ਪੈਣਾ ਜੀ। ਪੀਜ਼ੇ ਬਹੁਤ ਵਧੀਆ ਨੇ, ਨਵੀਂ ਕੋਸ਼ਿਸ਼ ਹੈ, ਨਵੀਂ ਸਟਾਰਟਿੰਗ ਹੈ। ਆਓ ਇਹਨਾਂ ਕੋਲ ਟਰਾਈ ਜ਼ਰੂਰ ਕਰੋ ਇੱਕ ਵਾਰੀ ਆ ਕੇ, ਤੇ ਕੋਈ ਵੀ ਕਮੀ ਪੇਸ਼ੀ ਹੋਈ ਤਾਂ ਜ਼ਰੂਰ ਦੱਸਿਓ। ਮੇਨ ਗੱਲ ਇਹ ਆ ਵੀ ਚੰਗੀ ਕੋਸ਼ਿਸ਼ ਆ ਵੀ ਇੱਕ ਪੰਜਾਬੀ ਭਰਾਵਾਂ ਦੀ ਇੱਕ ਕੋਸ਼ਿਸ਼ ਵਧੀਆ ਆ ਵੀ ਕਿੱਥੇ ਅੱਜ ਪੰਜਾਬ ਸਾਰਾ ਪ- ਪ੍ਰਵਾਸੀਆਂ ਤੋਂ ਤੰਗ ਆ, ਤੇ ਅੱਜ ਸਾਡੇ ਪੰਜਾਬੀ ਭਰਾਵਾਂ ਨੇ ਕੋਸ਼ਿਸ਼ ਕੀਤੀ ਹੈ ਤੇ ਉਹਦਾ ਉਹਨਾਂ ਨੂੰ ਜਿਹੜਾ ਆ ਇੱਕ ਮੁੱਲ ਤਾਂ ਉਹਦਾ ਮੋੜਨਾ ਚਾਹੀਦਾ ਆ, ਠੀਕ ਹੈ ਜੀ। ਚਲੋ ਭੈਣ ਜੀ, ਕਰੋ ਜੀ ਇਹਨੂੰ ਸਟਾਰਟ।
ਆਂਟੀ ਵੀ ਲਾ ਦਿਓ।
ਤੇ ਹੁਣ ਗੱਲ ਕਰਦੇ ਹਾਂ ਦਾ ਸਲਾਈਸ ਤੇ ਓਨਰ ਨਾਲ। ਬਾਈ, ਕੀ ਹਾਲ ਚਾਲ ਹੈ ਜੀ?
ਹਾਂਜੀ, ਠੀਕ ਹੈ ਜੀ।
ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਹੈ ਜੀ।
ਤੇ ਬਾਈ, ਅਹ ਮੈਨੂੰ ਇੱਕ ਗੱਲ ਦੱਸੋ ਵੀ ਦਾ ਸਲਾਈਸ ਨਾਂ ਦਾ ਤੁਸੀਂ ਰੈਸਟੋਰੈਂਟ ਖੋਲਿਆ, ਕੀ ਕੀ ਇੱਥੇ ਮਿਲਿਆ ਕਰਨਾ ਹੈ, ਕੀ ਕੀ ਹੈਗੀ ਹੈ ਤੁਹਾਡੇ ਕੋਲ ਫੈਸ?
ਹਾਂਜੀ ਹਾਂਜੀ। ਆਪਣੇ ਕੋਲ ਸਾਰਾ ਕੁਛ ਹੈ ਜੀ, ਜਿੱਦਾਂ ਜੀ ਪੀਜ਼ਾ, ਬਰਗਰ, ਮਰੀਨ ਅਤੇ ਰੈਪ ਵਗੈਰਾ ਸਭ, ਜੋ ਵੈਜ ਸੈਲਡ ਵਗੈਰਾ ਸਾਰਾ ਕੁਛ ਮਿਲੂਗਾ ਜੀ ਆਪਣੇ ਕੋਲ।
ਹੂੰ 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 ਅੱਛਾ,
ਹਾਂਜੀ। ਅਤੇ ਸ਼ੇਕ ਵਗੈਰਾ, ਬੈਵਰੇਜ ਵਿੱਚ ਕੌਫੀ ਵਗੈਰਾ ਸਾਰਾ ਕੁਛ ਆਪਣੇ ਕੋਲ ਹੈਗਾ ਹੈ ਜੀ।
ਓਕੇ।
ਹਾਂਜੀ।
ਤੇ ਬਾਈ, ਇਸ ਤੋਂ ਪਹਿਲਾਂ ਵੀ ਕੋਈ ਰੈਸਟੋਰੈਂਟ ਸੀ ਕਿ ਫਸਟ ਕੋਸ਼ਿਸ਼ ਹੈ ਤੁਹਾਡੀ?
ਨਹੀਂ, ਪਹਿਲਾਂ ਜਿੱਦਾਂ ਮੈਂ ਫਰੈਂਚਾਈਜ਼ੀ ਲਈ ਹੋਈ ਹੈ ਰੈਸਟੋਰੈਂਟ ਓਰੋਬੈਟ ਦੀ, ਉਹ ਔੜ ਵਿੱਚ ਜਿੱਦਾਂ ਚੱਲਦਾ ਪਿਆ।
ਅੱਛਾ। ਹੂੰ
ਇਹ ਮੈਂ ਥੋੜ੍ਹਾ ਆਪਣਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ ਵੀ ਮੈਂ ਆਪਣਾ ਬ੍ਰੈਂਡ ਥੋੜ੍ਹਾ ਬਣਾਵਾਂ।
ਅੱਛਾ, ਮਤਲਬ ਕੱਲ ਪਹਿਲਾਂ ਤੁਸੀਂ ਕਿਸੇ ਬ੍ਰਾਂਡ ਨਾਲ ਕੋਲੈਬ ਸੀਗੇ, ਹੁਣ ਤੁਸੀਂ ਇਕੱਲਾ ਆਪਣਾ ਬ੍ਰਾਂਡ ਜਿਹੜਾ ਹੈਗਾ ਆ ਉਹ ਸ਼ੁਰੂ ਕੀਤਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਓਕੇ। ਅੱਛਾ, ਆ ਜਿਹੜੀ ਕਾਊਂਟਰ ਵੀ ਤੁਸੀਂ ਇੱਕ ਵਧੀਆ ਰੱਖਿਆ ਹੋਇਆ, ਜਿਹੜਾ ਇਹ ਮਤਲਬ ਕੂਲ ਰੱਖਦਾ ਨਾ ਸਾਰਾ, ਠੰਡਾ ਰੱਖਦਾ ਸਮਾਨ ਨੂੰ, ਮਤਲਬ ਟੋਟਲੀ ਫਰੈਸ਼ ਰੱਖਦਾ ਸਾਰਾ ਦਾ ਸਾਰਾ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਓਕੇ। ਤੇ ਜਿਹੜਾ ਤੁਹਾਡੇ ਔਨ ਜਿਹੜੇ ਤੁਹਾਡੇ ਓਵਨ ਵੀ ਆ, ਉਹ ਵੀ ਤੁਹਾਡਾ ਵਧੀਆ ਗੈਸ ਵਾਲਾ ਤੁਸੀਂ ਓਵਨ ਰੱਖਿਆ ਹੋਇਆ ਨਾ।
ਹਾਂਜੀ ਹਾਂਜੀ। ਹਾਂਜੀ।
ਓਕੇ ਭਾਜੀ। ਤੇ ਭਾਜੀ, ਕੀ ਕੀ ਪ੍ਰਾਈਸ ਹੋਣਗੇ ਤੁਹਾਡੇ ਖਾਣੇ ਦੇ ਤੇ ਕਿੱਥੋਂ ਸਟਾਰਟ, ਬਰਗਰ ਵਗੈਰਾ ਕਿੱਥੋਂ ਸਟਾਰਟ ਆ?
ਪ੍ਰਾਈਜ਼ ਬਰਗਰ ਆਪਣੇ ਉਹੀ ਫੋਰਟੀ ਤੋਂ ਸਟਾਰਟ ਹੁੰਦੇ ਆ ਜੀ, ਅਤੇ ਜਿਹੜਾ ਆਪਣਾ ਸਪੈਸ਼ਲ ਬਰਗਰ ਆ ਉਹ ਹੰਡਰਡ ਤੋਂ ਪਲੱਸ ਹੋ ਸਕਦਾ ਹੈ ਜੀ।
ਓਕੇ, ਹੰਡਰਡ ਤੋਂ ਪਲੱਸ ਹੋ ਸਕਦਾ ਹੈ।
ਹਾਂਜੀ ਹਾਂਜੀ।
ਓਕੇ ਜੀ, ਮਤਲਬ ਸਾਰੀ ਚੀਜ਼ਾਂ ਵਧੀਆ ਹੋਣਗੀਆਂ,
ਹਾਂਜੀ, ਸਾਰਾ ਕੁਛ ਵਧੀਆ ਜੀ, ਐਨ ਫਰੈਸ਼ ਕੁਆਲਿਟੀ ਜੋ ਵੀ ਆਪਣਾ।
ਮਤਲਬ ਸਪੈਸ਼ਲ ਤੁਹਾਡਾ ਪੀਜ਼ਾ ਹੋਵੇਗਾ।
ਹਾਂਜੀ ਹਾਂਜੀ, ਸਪੈਸ਼ਲ ਜੀ ਸਾਰਿਆਂ ਨਾਲੋਂ, ਤੁਸੀਂ ਟਰਾਈ ਕਰਕੇ ਦੇਖ ਲਿਓ।
ਓਕੇ। ਅੱਛਾ ਬਾਈ, ਕਿਤੇ ਹੋਰ ਨਹੀਂ ਮਨ ਕੀਤਾ ਵੀ ਹਾਂ ਵੀ ਕਿਤੇ ਬਾਹਰ ਬੂਰ ਟਰਾਈ ਕਰਦੇ ਹਾਂ? ਅੱਜ ਕੱਲ੍ਹ ਲੋਕ ਜਿੱਦਾਂ ਹੈਗਾ ਟਰੈਂਡ ਵੀ ਕਿਤੇ ਬਾਹਰ ਬੂਰ ਨਿਕਲਦੇ ਆ, ਕੈਨੇਡਾ ਅਮਰੀਕਾ ਚੱਲਦੇ ਆ, ਇੱਥੇ ਕੀ ਰੱਖਿਆ?
ਨਹੀਂ ਨਹੀਂ, ਬਾਹਰ ਨਹੀਂ ਨਹੀਂ, ਬਾਹਰ ਨਹੀਂ ਜੀ ਟਰਾਈ ਕੀਤਾ, ਇੱਥੇ ਹੀ ਕੀਤਾ ਸੀ।
ਹੂੰ
ਇੱਥੇ ਆਪਾਂ ਕਿਹਾ ਆਪਣਾ ਚਲੋ ਦੇਸ਼ ਆ, ਸਾਰਾ ਕੁਛ ਆਪਣਾ ਹੈ ਨਾ, ਇੱਥੇ ਇਹਨੂੰ ਗਰੋ ਕਰੀਏ ਆਪਾਂ, ਜ਼ਰੂਰ ਬਾਹਰ ਜਾਣਾ ਹੈ, ਸਾਰਾ ਕੁਛ ਆਪਣੇ ਕੋਲ ਆ।
ਹੂੰ ਹੂੰ ਇਹ ਤੁਹਾਡੇ ਨਾਲ ਮਦਰ ਖੜੇ ਨੇ?
ਹਾਂਜੀ ਹਾਂਜੀ।
ਮਦਰ ਨੂੰ ਬੁਲਾ ਲਓ ਪਲੀਜ਼ ਆਪਣੇ ਨਾਲ। ਮੈਮ, ਆ ਜਾਓ ਪਲੀਜ਼। ਓਕੇ। ਅੱਛਾ ਵੀ ਜਦੋਂ ਹੁਣ ਤੁਸੀਂ ਕੰਮ ਇੱਥੇ, ਤੁਹਾਡੇ ਮਦਰ ਤੁਹਾਡੇ ਨਾਲ ਕੰਮ ਕਰਿਆ ਕਰਨਗੇ ਜਾਂ ਕਿਵੇਂ?
ਹਾਂਜੀ ਹਾਂਜੀ।
ਕਿ ਮਾਂ ਪੁੱਤ ਦੀ ਜੋੜੀ ਦਾ ਵੀ ਪੂਰਾ ਕੰਬੀਨੇਸ਼ਨ ਜ਼ਬਰਦਸਤ ਹੁੰਦਾ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਓਕੇ।
ਹਾਂਜੀ।
ਤੇ ਸਟਾਰਟਿੰਗ ਕਿਹਨਾਂ ਨੇ ਕਰਵਾਈ ਸੀ ਇਹ ਚੀਜ਼ ਨੂੰ ਖੋਲ੍ਹਣ ਵਾਸਤੇ? ਮਦਰ ਨੇ ਕਿਹਾ ਸੀ ਜਾਂ ਤੁਹਾਡਾ ਆਪਣਾ ਮਾਈਂਡ ਸੀ ਵੀ ਆਪਾਂ ਇਹਨੂੰ ਸ਼ੁਰੂ ਕਰੀਏ?
ਮੇਰਾ ਆਪਣਾ ਹੀ ਮਾਇੰਡ ਸੀਗਾ ਵੈਸੇ, ਫਿਰ ਉਹ ਤੋਂ ਬਾਅਦ 'ਚ ਸਾਰੀ ਫੈਮਿਲੀ ਜਿੱਦਾਂ ਪਹਿਲਾਂ ਤਾਂ ਨਹੀਂ ਮੰਨਦੇ ਪਏ ਸੀਗੇ, ਅਤੇ ਬਾਅਦ 'ਚੋਂ ਹੌਲੀ ਹੌਲੀ ਵੀ ਕਨਵਿੰਸ ਕੀਤਾ ਇਹਨਾਂ ਨੂੰ, ਫਿਰ ਮੰਨ ਗਏ।
ਹੂੰ ਅੱਛਾ
ਅਤੇ ਹੁਣ ਇਹ ਇਹ ਵੀ ਇੰਟਰਸਟ ਲੈਂਦੇ ਪਏ ਸਾਰੀਆਂ ਚੀਜ਼ਾਂ ਵਿੱਚ, ਨਾਲ ਖੜ੍ਹ ਕੇ ਹੈ ਨਾ ਸਾਰਾ ਕੁਛ ਕਰਵਾਉਂਦੇ ਆ।
ਅੱਛਾ ਅੱਛਾ, ਪਹਿਲਾਂ ਮਨਾ ਕਰਦੇ ਸੀ, ਹੁਣ ਵੀ ਪੀਜ਼ੇ ਆਪ ਬਣਾ ਰਹੇ ਨੇ,
ਹਾਂਜੀ ਹਾਂਜੀ ਹਾਂਜੀ, ਹੁਣ ਆਪ ਬਣਾਉਂਦੇ। ਹਾਂਜੀ ਹਾਂਜੀ।
ਹੁਣ ਆਪ ਮੋਹਰੇ ਹੋਏ ਹੋਏ ਨੇ।
ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਭੈਣ ਜੀ, ਤੁਹਾਨੂੰ ਕਿਹੜਾ ਪੀਜ਼ਾ ਜ਼ਿਆਦਾ ਵਧੀਆ ਲੱਗਦਾ ਤੁਹਾਡਾ ਆਪਣਾ ਇੱਥੇ ਬਣਿਆ ਹੋਇਆ?
ਪਨੀਰ ਟਿੱਕਾ।
ਪਨੀਰ ਟਿੱਕੇ ਵਾਲਾ, ਕਿਆ ਬਾਤ ਹੈ, ਬਹੁਤ ਵਧੀਆ। ਅਸੀਂ ਬਸ ਤੁਹਾਨੂੰ ਇੱਕ ਚੀਜ਼ ਕਹਿਣੀ ਚਾਹੁੰਦੇ ਹਾਂ ਜੀ, ਪਨੀਰ ਵਧੀਆ ਵਰਤਿਓ, ਪਨੀਰ ਓਰੀਜਨਲ ਵਰਤਿਓ।
ਹਾਂਜੀ।
ਰੇਟ ਬੇਸ਼ੱਕ ਤੁਹਾਡਾ ਦਸ ਰੁਪਏ ਮਹਿੰਗਾ ਹੋਵੇ, ਪਰ ਕੁਆਲਿਟੀ ਨਾਲ ਕੰਪਰੋਮਾਈਜ਼ ਨਾ ਕਰਿਓ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਚੀਜ਼ਾਂ ਦੇ ਵਿੱਚ ਮਿਲਾਵਟਾਂ ਆ ਰਹੀਆਂ ਨੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ, ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਚੰਗੀ ਚੀਜ਼ ਦਿਓ ਤੇ ਲੋਕ ਤੁਹਾਡਾ ਉਨਾ ਹੀ ਵ- ਵੱਧ ਕੇ ਸਾਥ ਦੇਣਗੇ।
ਹਾਂਜੀ।
ਠੀਕ ਹੈ ਜੀ। ਤੇ ਬਹੁਤ ਵਧੀਆ ਭਾਈ ਤੁਹਾਡੀ ਕੋਸ਼ਿਸ਼ ਲੱਗੀ ਆ ਵੀ ਤੁਸੀਂ ਇਸ ਉਮਰ ਦੇ ਵਿੱਚ ਤਾਂ ਲੋਕ ਬੁੱਢ ਦੇ ਪਟਾਕੇ ਪਟੂਕੇ ਮਾਰਦੇ ਫਿਰਦੇ ਆ, ਤੁਸੀਂ ਇੱਧਰ ਪੀਜ਼ੇ ਪੂਜ਼ੇ ਬਣਾਉਂਦੇ ਫਿਰਦੇ ਹੋ।
ਠੀਕ।
ਹੈ ਆਪ ਬਣਾ ਲੈਂਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਮੈਂ ਬੁਲਾ ਲੈਂਦਾ ਜੀ ਸਾਰਾ ਕੁਛ।
ਅੱਛਾ, ਸਾਰੇ ਕੰਮ ਆਪ ਕਰ ਲੈਂਦੇ ਹੋ।
ਹਾਂਜੀ ਹਾਂਜੀ।
ਮਤਲਬ ਕੋਈ ਟੈਨਸ਼ਨ ਨਹੀਂ।
ਨਹੀਂ ਨਹੀਂ, ਕੋਈ ਨਹੀਂ।
ਅੱਛਾ, ਜਿਹੜੇ ਤੁਹਾਡੇ ਕੋਲ ਬੰਦੇ ਕੰਮ ਕਰ ਰਹੇ ਨੇ ਉਹ ਵੀ ਪੰਜਾਬੀ ਨੇ ਸਾਰੇ?
ਹਾਂਜੀ, ਸਾਰੇ ਪੰਜਾਬੀ ਨੇ ਜੀ।
ਸਾਰੇ ਮੁੰਡੇ ਪੰਜਾਬੀ ਨੇ?
ਹਾਂਜੀ ਹਾਂਜੀ।
ਕਿਆ ਬਾਤ ਹੈ। ਕਿੰਨੇ ਮੁੰਡੇ ਕੰਮ ਕਰਦੇ ਤੁਹਾਡੇ ਕੋਲ ਇੱਥੇ?
ਇੱਥੇ ਆਪਣੇ ਕੋਲ ਪੰਜ ਮੁੰਡੇ ਕੰਮ ਕਰਦੇ ਜੀ।
ਪੰਜ ਇੱਥੇ ਕਰਦੇ ਤੇ ਆਉਣ ਕਿੰਨੇ ਕਰਦੇ ਨੇ?
ਉੱਥੇ ਹੈਗੇ ਜੀ ਅੱਠ ਨੌ ਕੁ ਮੁੰਡੇ ਉੱਥੇ।
ਅੱਠ ਨੌ ਮੁੰਡੇ ਉੱਥੇ ਕੰਮ ਕਰਦੇ ਨੇ।
ਹਾਂਜੀ ਹਾਂਜੀ।
ਕਿਆ ਬਾਤ ਹੈ ਭਾਈ, ਆਉਣ ਵਾਲਾ ਕੰਮ ਵਧੀਆ ਚੱਲਦਾ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲਦਾ ਜੀ।
ਤੇ ਜੇ ਮੰਨ ਲਓ ਤੁਹਾਡੀ ਆਹ ਬ੍ਰਾਂਚ ਚੱਲ ਗਈ ਤੇ ਆਉਣ ਵਾਲੀ ਬ੍ਰਾਂਚ ਦਾ ਨਾਮ ਚੇਂਜ ਹੋ ਜੂ ਫਿਰ?
ਹਾਂਜੀ। ਨਹੀਂ ਨਹੀਂ, ਉਹ ਉੱਥੋਂ ਸਟਾਰਟ ਕੀਤਾ ਉਹਨੂੰ ਨਹੀਂ ਚੇਂਜ ਕਰਾਂਗੇ ਜੀ।
ਅੱਛਾ, ਉਹਨੂੰ ਨਹੀਂ ਚੇਂਜ ਕਰਨਾ, ਤੇ ਮਤਲਬ ਆਪਣੀਆਂ ਬ੍ਰਾਂਚ ਭਾਵੇਂ ਉਹਦੇ ਸਾਹਮਣੇ ਖੋਲ ਦਿਓ, ਹਨਾ?
ਹਾਂਜੀ। ਹਾਂਜੀ ਹਾਂਜੀ, ਇੱਦਾਂ ਕਰ ਲਵਾਂਗੇ ਜੀ, ਹਾਂਜੀ।
ਠੀਕ ਹੈ, ਕਿਆ ਬਾਤ ਹੈ। ਅੱਛਾ ਭਾਜੀ, ਮੇਨ ਗੱਲ ਇਹ ਦੱਸੋ ਵੀ ਪੀਜ਼ੇ ਖਾਣ ਲਈ ਆਉਣਾ ਕਿੱਥੇ ਪੈਣਾ ਜੀ?
ਤੁਹਾਨੂੰ ਪੀਜ਼ੇ ਖਾਣ ਲਈ ਮੁਕੰਦਪੁਰ ਆਉਣਾ ਪੈਣਾ ਜੀ, ਜਿਹੜਾ ਆਪਣੇ ਨਵਾਂ ਸ਼ਹਿਰ ਤੋਂ ਫਗਵਾੜੇ ਨੂੰ ਜਾਂਦਾ ਰੋਡ, ਉਹਦੇ ਉੱਤੇ ਜੀ ਆਉਣਾ ਹੈ ਤੁਸੀਂ, ਅਤੇ ਆਪਣਾ ਰਾਧਾ ਸੁਆਮੀ ਸਤਸੰਗ ਘਰ ਦੇ ਬਿਲਕੁਲ ਓਪੋਜ਼ਿਟ 'ਤੇ ਖੁੱਲ੍ਹਿਆ ਹੋਇਆ ਜੀ ਦਾ ਸਲਾਈਸ।
ਜੀ ਜੀ ਓਕੇ,
ਤੁਹਾਨੂੰ ਬੋਰਡ ਦਿਖ ਜੂਗਾ ਬਾਹਰੋਂ ਜਾਂਦਿਆਂ ਨੂੰ ਵੱਡਾ ਹੈ ਨਾ ਰੋਡ ਦੇ ਉੱਤੇ।
ਬਿਲਕੁਲ। ਤੇ ਕੀ ਮੈਨੂੰ ਇੱਕ ਟਾਈਮਿੰਗ ਦੱਸੋ, ਕਿੰਨੇ ਵਜੇ ਤੋਂ ਸਟਾਰਟ ਹੋਇਆ ਕਰਨੀ ਹੈ?
ਟਾਈਮਿੰਗ ਭਾਅ ਜੀ ਨੌ ਨੌ ਤੋਂ ਗਿਆਰਾਂ ਵਜੇ ਤੱਕ ਰਾਤ।
ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਲੱਗਾ।
ਆਪਾਂ ਬਿਲਕੁਲ ਆਪਾਂ ਡਿਲੀਵਰੀ ਵੀ ਕਰਾਂਗੇ, ਆਲੇ ਦੁਆਲੇ ਦਸ ਕਿਲੋਮੀਟਰ ਤੱਕ ਆਪਾਂ ਡਿਲੀਵਰੀ ਕਰਾਂਗੇ ਜੀ, ਪੰਜ ਕਿਲੋਮੀਟਰ 'ਤੇ ਫਰੀ ਕਰਾਂਗੇ। ਉਹ ਤੋਂ ਬਾਅਦ ਥੋੜ੍ਹਾ ਡਿਲੀਵਰੀ ਚਾਰਜ ਜੋ ਵੀ ਹੋਊਗਾ ਆਪਾਂ ਐਡ ਕਰਕੇ।
ਅੱਛਾ, ਜੋ ਵੀ ਚਾਰਜਸ ਹੋਣਗੇ।
ਹਾਂਜੀ ਬਿਲਕੁਲ।
ਓਕੇ, ਇੱਧਰ ਮੈਂ ਤੁਹਾਨੂੰ ਬੀਬੀ ਦਿਖਾ ਦਾਂ ਜਿਹੜੇ ਮਦਰ ਨੇ, ਤੇ ਉਹ ਪਹਿਲਾਂ ਕਹਿੰਦੇ ਕੰਮ ਨਹੀਂ ਕਰਨਾ ਤੇ ਹੁਣ ਸਾਰੇ ਪੀਜ਼ੇ ਪੂਜ਼ੇ ਬੀਬੀ ਆਪ ਲਾ ਰਹੇ ਨੇ। ਭੈਣ ਜੀ, ਇੱਕ ਗੱਲ ਦੱਸਿਓ, ਪੀਜ਼ੇ ਅੱਜ ਤਾਂ ਲਾ ਰਹੇ ਹੋ ਸਹੇਲੀਆਂ ਸਹੂਲੀਆਂ ਆਈਆਂ ਹੋਈਆਂ ਕਰਕੇ ਵੀ ਪਤਾ ਲੱਗੇ ਵੀ ਵਾਕਈ ਪੀਜ਼ੇ ਕਿਵੇਂ ਬਣਦੇ ਬਣਾਉਂਦੇ ਆ?
ਨਹੀਂ ਨਹੀਂ ਨਹੀਂ, ਪਹਿਲਾਂ ਵੀ ਲਾਉਂਦੇ ਆ ਅਸੀਂ।
ਅੱਛਾ, ਪਹਿਲਾਂ ਵੀ ਲਾਉਂਦੇ ਹੋ?
ਹਾਂਜੀ।
ਕਿਆ ਬਾਤ ਹੈ, ਬਹੁਤ ਵਧੀਆ ਲੱਗਿਆ ਜੀ। ਓਕੇ, ਅੱਛਾ, ਅੱਜ ਅੱਜ ਤਾਂ ਤੁਹਾਡਾ ਇੱਕ ਕੋਈ ਆਫਰ ਵੀ ਚੱਲਦਾ, ਇੱਥੇ ਨਾਲ ਆਓ ਭਾਜੀ, ਇੱਥੇ ਨਾਲ ਆ ਜਾਓ।
ਹਾਂਜੀ ਹਾਂਜੀ।
ਅੱਛਾ, ਥੋੜਾ ਪੀਜ਼ਾ ਤਾਂ ਚੱਕ ਲਓ ਜੀ ਇਹਨੂੰ। ਵਾਹ ਜੀ ਵਾਹ, ਇੱਕ ਪੀਜ਼ਾ ਤੁਸੀਂ ਭਾਵੇਂ ਆਪ ਫੜ ਲਓ। ਅੱਛਾ ਭਾਜੀ, ਕੀ ਅੱਜ ਆਫਰ ਕੀ ਹੈ?
ਅੱਜ ਪੀਜ਼ੇ ਨਾਲ ਆਫਰ ਆ ਭਾਅ ਜੀ, ਲਾਰਜ ਦੇ ਨਾਲ ਮੀਡੀਅਮ ਪੀਜ਼ਾ ਫਰੀ ਦੇਵਾਂਗੇ ਜੀ।
ਮੀਡੀਅਮ ਪੀਜ਼ਾ ਫ੍ਰੀ ਆ।
ਹਾਂਜੀ।
ਅੱਛਾ, ਪਰ ਇਸ ਟਾਈਮ ਆਫਰ ਇਹ ਆ ਵੀ ਜਿਹੜੀ ਇਹਨਾਂ ਨੇ ਓਪਨਿੰਗ ਕੀਤੀ ਆ, ਸ਼ਾਮ ਨੂੰ ਪੰਜ ਵਜੇ ਤੱਕ ਪੀਜ਼ਾ ਫ੍ਰੀ ਆ।
ਹਾਂਜੀ ਹਾਂਜੀ।
ਪਰ ਗੱਲ ਇਹ ਆ ਵੀ ਜਦੋਂ ਸਾਡੀ ਵੀਡੀਓ ਆਉਣੀ ਆ ਤਦ ਤੱਕ ਇਹ ਆਫਰ ਖਤਮ ਹੋ ਗਈ ਹੋਣੀ ਆ। ਤੇ ਉਸ ਤੋਂ ਬਾਅਦ ਭਾਜੀ ਆਫਰ ਕਿਹੜੇ ਕਿਹੜੇ ਦਿਨ ਕਿਹੜੀ ਕਿਹੜੀ ਰਿਹਾ ਕਰਨੀ ਆ, ਇਹ ਵੀ ਦੱਸੋ।
ਹਾਂ, ਕੋਈ ਗੱਲ ਨਹੀਂ, ਆਫਰ ਜਿੱਦਾਂ ਵੀ ਹੋਈ ਆਪਾਂ ਉਹਦੇ ਉੱਤੇ ਪਾ ਦਿਆ ਕਰਨੀ ਆ। ਵੈਸੇ ਕੋਈ ਇਹਦਾ ਪੱਕਾ ਦਿਨ ਨਹੀਂ ਹੈਗਾ ਵੀ ਆਫਰ ਲਾਉਣੀ ਆ ਜਿੱਦਾਂ।
ਅੱਛਾ, ਪੱਕਾ ਦਿਨ ਨਹੀਂ ਕੋਈ ਵੀ, ਮਤਲਬ ਜਿਹੜੀ ਵੀ ਜਿੱਦਾਂ ਜਿਸ ਤਰੀਕੇ ਨਾਲ ਕੰਮ ਚੱਲੀ ਜਾਣਾ ਉਸ ਤਰੀਕੇ ਨਾਲ ਆਪਾਂ ਉਹਨੂੰ ਕਰੀ ਜਾਣਾ ਆ।
ਹਾਂਜੀ, ਪਰ ਕੋਈ ਪੱਕਾ ਨਹੀਂ ਹੈਗਾ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਬਿਲਕੁਲ।
ਕਿਆ ਬਾਤ ਹੈ, thank you so much ਭਾਜੀ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਤੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਡੀ ਮਾਂ ਪੁੱਤ ਦੀ ਜੋੜੀ ਮੈਂ ਚਾਹੁੰਦਾ ਵੀ ਇੱਦਾਂ ਸੁਪਰ ਹਿੱਟ ਹੋਵੇ ਤੇ ਇੱਥੇ ਪੀਜ਼ਾ ਪੀਜ਼ਾ ਹੋਈ ਹੋਵੇ ਦਾ ਸਲਾਈਸ ਦਾ ਪੂਰਾ ਦਾ ਪੂਰੇ ਆਲੇ ਦੁਆਲੇ ਸਾਰੇ ਪਾਸੇ ਤੁਹਾਡੀਆਂ ਬ੍ਰਾਂਚਾਂ ਖੁੱਲ੍ਹੀਆਂ ਹੋਣ।
ਹਾਂਜੀ, thank you ਜੀ। Thank you ਜੀ।
ਤੇ thank you so much ਭਾਜੀ।
ਠੀਕ।
ਤੇ ਲਓ ਜੀ, ਫਾਈਨਲੀ ਪੀਜ਼ੇ ਰੈਡੀ ਹੋ ਚੁੱਕੇ ਨੇ ਤੇ ਇੱਧਰ ਕਟਿੰਗ ਜਾਰੀ ਹੈ ਜੀ।